ਅਈ ਤੇ ਤੋਂ ਲੋਕ ਹੀ ਲਗਾਈ ਜੀ ਪਾਣੀਓ ਉੱਥਾ ਪਿੱਛੇ ਆਉਂਦੀ ਬਾਰੂ ਆਪਣੀ ਜੋ ਬੋਰੀਆਂ ਭਾਈ ਜੀ ਆ ਤੇ 1 ਘੰਟੇ ਚ ਹੋ ਜਾਂਦੀ ਆ ਬਸ ਕੋਈ ਸਮਝ ਨਹੀਂ ਆਉਂਦੀ ਹਾਂ ਉਹਨੂੰ ਸੀਨਾ ਦਾ ਲਾਵਾ ਸੀਨਾ ਸਾਈ ਸੀਨਾ ਨਾ ਪਈ ਤਾਂ ਜੀਗਾ ਕਰੀ ਤੱਕ ਮਹਗਾਈ ਬੜੀ ਹੋ ਗਈ ਹੈ ਨਾ ਲਿੰਗੇ ਹੋ ਗਿਆ ਦਾਨ ਤੇ ਹਰ ਬੰਦੇ ਨਾਲ ਪਰਚਾ ਆਪਣਾ ਦੇਖ ਕੇ ਸੋਚਦਾ ਮੈਂ ਆਏ ਤੇ ਵਧੀਆ ਆਏ ਕਿਹਾ ਭਾਈ ਤੇਰੀ ਬਾਂਦੇ ਖਾਣਾ ਜੋ ਮਰਜੀ ਬਾਈ ਜਾ ਬਰਗਲ ਕੋ 10 ਰੀਤ 1.50 ਜਿੰਨੇ ਮਰਜੀ ਲਾ ਸਕੋ ਆਪਣੇ ਕਲੇਮੈਂਟ ਕੜਾਕੇ ਦੀ ਠੰਡ ਪੈ ਰਹੀ ਔਰ ਇਸ ਸਰਦੀ ਦੇ ਮੌਸਮ ਦੇ ਵਿੱਚ ਜੇ ਬਚਾਤ ਡਰਾਈ ਫਰੂਟ ਵਾਸਤੇ ਲੋਕ ਬਚਾ ਕਰਦੇ ਨੇ ਡਰਾਈ ਫਰੂਟ ਖਾ ਕੇ ਲੇਕਿਨ ਇੱਕ ਖਾਸ ਇੱਕ ਡਰਾਈ ਫਰੂਟ ਜਿਹੜਾ ਹਰ ਘਰ ਹਰ ਵਰਗ ਦਾ ਇੱਕ ਆਦਮੀ ਖਾ ਸਕਦਾ ਹਰ ਵਰਗ ਦਾ ਜੀ ਖਾ ਸਕਦਾ ਉਹ ਹੈ ਮੂੰਗਫਲੀ ਔਰ ਮੂੰਗਫਲੀ ਗਜਕ ਇਹ ਖਾਸ ਕਰਕੇ ਜੇ ਗੱਲ ਕਰੀਏ ਸਰਦੀਆਂ ਦੀ ਸੁਗਾਤ ਮੰਨੀ ਜਾਂਦੀ ਹੈ ਪਰ ਇਹ ਦੁਕਾਨਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੁਕਾਨ ਤੇ ਚਾਹੇ ਉਹ ਕਰਿਆਨੇ ਦੀ ਦੁਕਾਨ ਹੋਵੇ ਚਾਹੇ ਉਹ ਖਾਸ ਦੁਕਾਨਾਂ ਜਿਹੜੀਆਂ ਮੂੰਫਲੀ ਜਾਂ ਗਜਕ ਵੇਚਦੀਆਂ ਉਹਨਾਂ ਦੇ ਜਿਹੜੇ ਲੋਕਾਂ ਦਾ ਵੀ ਲਜਾਰ ਰੰਦਾ ਚਾਹੇ ਕੋਈ ਵੀ ਵਰਗ ਦਾ ਲੋਕ ਹੋਣ ਚਾਹੇ ਬੱਚੇ ਨੇ ਬਜ਼ੁਰਗ ਨੇ ਉਹ ਮੂੰਫਲੀ ਖਾਣਾ ਪਸੰਦ ਕਰਦੇ ਨੇ ਇਸ ਸਰਦੀ ਦੇ ਮੌਸਮ ਦੇ ਵਿੱਚ ਲੇਕਿਨ ਅੱਜ ਇੱਕ ਤਸਵੀਰਾਂ ਤੁਹਾਨੂੰ ਉਹ ਦਿਖਾਵਾਂਗੇ ਕਿ ਮੂੰਫਲੀ ਮੁੜ ਤੋਂ ਤਿਆਰ ਕਿਵੇਂ ਹੁੰਦੀ ਹੈ ਤੇ ਕਹ ਲੀਏ ਕਿ ਖੇਤਾਂ ਦੇ ਵਿੱਚੋਂ ਦੇ ਮੂਫਲੀ ਆ ਜਾਂਦੀ ਹੈ ਲੇਕਿਨ ਜਦੋਂ ਤੱਕ ਉਹ ਲੋਕਾਂ ਤੱਕ ਪਹੁੰਚ ਕਰਦੀ ਹੈ ਉਹ ਕਿਵੇਂ ਤਿਆਰ ਹੁੰਦੀ ਹੈ ਤੁਸੀਂ ਦੇਖ ਸਕਦੇ ਹੋ ਮੂਫਲੀ ਸਿੱਧੀ ਰਸਨਾ ਤੋਂ ਬਾਅਦ ਸਿੱਧੀ ਲੋਕਾਂ ਤੱਕ ਨਹੀਂ ਪਹੁੰਚਦੀ ਪਹਿਲਾਂ ਉਹਨੂੰ ਤਿਆਰੀ ਕੀਤੀ ਜਾਂਦੀ ਹੈ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਇੱਕ ਖਾਸ ਤਕਨੀਕ ਹੈ ਉਹਦੀ ਖਾਸ ਇੱਕ ਫੈਲੀਏ ਇੱਕ ਵਿਧੀ ਹੈ ਜਿਹੜੀ ਮੂਫਲੀ ਦੀ ਪਕਾਈ ਕਰਦੀ ਹੈ ਔਰ ਪਕਾਈ ਹੋਣ ਤੋਂ ਬਾਅਦ ਜਿਹੜੀ ਹੈ ਮੁਕਲੀ ਬਜ਼ਾਰਾਂ ਦੇ ਵਿੱਚ ਪਹੁੰਚਦੀ ਹੈ ਬਜ਼ਾਰਾਂ ਤੋਂ ਬਾਅਦ ਘਰਾਂ ਦੇ ਵਿੱਚ ਲੋਕਾਂ ਲਈ ਇੱਕ ਕੈਲੀਏ ਸਰਦੀ ਲਈ ਇੱਕ ਸੁਗਾਤ ਮੰਨੀ ਜਾਂਦੀ ਹੈ ਭਾਜੀ ਤੁਸੀਂ ਇਹ ਕੰਮ ਕਰਦੇ ਹੋ ਕਦੋਂ ਤੋਂ ਇਹ ਕੰਮ ਕਰਦੇ ਹੋ ਹੋ ਗਿਆ ਮੈਂ ਉੱਤੇ ਕਿ 30 ਸਾਲ ਹੋ ਗਏ ਹਾਂਜੀ ਹਾਂਜੀ ਕੀ ਇਹ ਖਾਸ ਕੋਈ ਤਰੀਕਾ ਕਿਵੇਂ ਪਹਿਲੇ ਪਰ ਮੈਨੂੰ ਦੱਸੋ ਕਿ ਕਿਉਂਕਿ ਬੋਰੀਆਂ ਦੇ ਵਿੱਚ ਮੁਕਲੀ ਆਈ ਹੋਈ ਹੈ ਹਾਂਜੀ ਹਾਂਜੀ ਪਹਿਲਾਂ ਮੈਂ ਮੁਕਲੀ ਕੱਚੀ ਆਉਂਦੀ ਹੈ ਆਈ ਤਾਂ ਲੋਕਾਂ ਨੇ ਲਗਾਈ ਜੀ ਕਾਦੀਆਂ ਉੱਥਾ ਪਿੱਛੇ ਆਉਂਦੀ ਬਾਹਰੋਂ ਹਾਂਜੀ ਹਾਂਜੀ ਤੇ ਫਿਰ ਉਹ ਕੋ ਬਾਅਦ ਕਿਵੇਂ ਮੈਨੂੰ ਇੱਕ ਨਾਲ ਹੀ ਲਗਰੀ ਦੋ ਬੋਰੀਆਂ ਪਾਈ ਦੀਆਂ ਤੇ ਡੇਢ ਘੰਟੇ ਚ ਹੋ ਜਾਂਦੀਆਂ ਤੇ ਕੋਈ ਪੱਕ ਜਾਂਦੀ ਹਾਂਜੀ ਕਿੰਨੇ ਸਾਲ ਹੋ ਗਏ ਕੰਮ ਕਰਦੇ ਹੋ ਕਿੰਨੇ ਸਾਲ ਹੋ ਗਏ 20 30 ਸਾਲ ਹੋ ਗਏ ਤੇ ਕੋਈ ਬਦਲਾਅ ਵੀ ਆਇਆ ਇਹਦੇ ਵਿੱਚ ਕੋ ਨੰਦਾ ਢੰਗ ਤਰੀਕੇ ਢੰਗ ਦਿੱਤੇ ਉਹਨਾਂ ਮਰੀਜ਼ ਉਹਦ ਨੂੰ ਕੰਦੀ ਰਿਹਾ ਜੇ ਉਹ ਫਾਟੇ ਤੇ ਸਿੰਪਲੀ ਸਿੰਪਲੀ ਕੋਈ ਜਿੱਥੇ ਲੱਭੀਆਂ ਪਈਦੀ ਸੀ ਉਹ ਸਮਝੀ ਕਰਦੇ ਕੋ ਕਾਲੇ ਜਾਂਦੀ ਮੋਲੀ ਇਹ ਜਗਾਂ ਦੇ ਕਰਦੇ ਰੇਤ ਮੂੰਹ ਚ ਆ ਜਾਂਦੀ ਆ ਕਰਕੇ ਹੁਣ ਇਹ ਜੇ ਲੱਟੀਆਂ ਲੱਗੀਆਂ ਹਾਂ ਉਹ ਮਸ਼ੀਨਾਂ ਦਾ ਗਾਵਾ ਮਸ਼ੀਨਾਂ ਸਾਈ ਮਸ਼ੀਨਾਂ ਨਾ ਕਹਿੰਦੇ ਉਹ ਵੀ ਉਹ ਦਾ ਜ ਸਮਾਂ ਵੀ ਬਚਦਾ ਹੈ ਹਾਂ ਬਹੁਤ ਬਹੁਤ ਬਚਦਾ ਉਹ ਨਾ ਜੀ ਬਾਵਾ ਜਾਨੀ ਕੀ ਇਹ ਵਾਲੇ ਜਿਹੜਾ ਕੰਮ ਕਰ ਸਕਦੇ ਹੋ ਹੋਰ ਆ ਵਧੀਆ ਸਭ ਤੋਂ ਵਧੀਆ ਪਹਿਲਾਂ ਤੇ ਫਿਰ ਭੱਟੀ ਦੀ ਵੀ ਭੁੰਦੇ ਲਏ ਹੋ ਹਾਂਜੀ ਹਾਂਜੀ ਭੱਟੀ ਦੀ ਭੁੰਦੇ ਵੀ ਉਹ ਬਹੁਤ ਵੀ ਪਸੰਦ ਨਹੀਂ ਕਰਦਾ ਕਾਲੀ ਨਾ ਕਾਲੀ ਨਾ ਹਾਂ ਹਾਂ ਉਹ ਨਹੀਂ ਪਸੰਦ ਕਰਦਾ ਉਹ ਤੋਂ ਜਲਦੀ ਜੀ ਇਹ ਠੀਕ ਹੈ ਤੇਰਾ ਕਮਾਦਾ ਭਾਅ ਵਧਿਆਰੀ ਜਿੰਨੀ ਮਰਜ਼ੀ ਬੋਲੀ ਬੋਲੋ ਹੋਰ ਤੇ ਬਾਤ ਉਹ ਸਾਰੀ ਜੀ 10 ਵੋਰੀ ਬੋਲੀ ਇਹ ਚਾ ਪੰਜਾਬ ਨੂੰ ਕਿਵੇਂ ਗਾਹਕ ਤਾਂ ਕਿਵੇਂ ਦਾ ਲੁਝਾਰ ਜਾਂਦਾ ਫਿਰ ਬਾਹਰ ਠੀਕ ਹੈ ਜਣੀ ਤਾਂ ਮਹਿੰਗਾਈ ਬੜੀ ਹੋ ਗਈ ਹੈ ਨਾ ਲਿੰਗੀਆਂ ਹੋ ਗਈਆਂ ਬਾਜ਼ਾਰ ਤੇ ਹਰ ਬੰਦੇ ਦਾ ਹਰ ਖਰਚਾ ਆਪਣਾ ਦੇਖ ਕੇ ਖਰਚਾ ਕਰਨਾ ਇਹ ਸਭ ਤੋਂ ਸਸਤਾ ਡ్రਾਈ ਫਰੂਟ ਤੇ ਇਹ ਵੀ ਹੈ ਨਾ ਭਾਈ ਇਹ ਤਾਂ ਵਧੀਆ ਹੈ ਹੋਏ ਕਿਹਾ ਹੈ ਇਹ ਤੇ ਗਰੀਬਾਂ ਦਾ ਖਾਣਾ ਵਾ ਜੇ ਮਰਜੀ ਲਈ ਜਾ ਮਗਰ ਕੋ 10 20 ਤੇ 150 ਜਿੰਨੇ ਮਰਜੀ ਲੈ ਸਕਦੇ ਆ ਤੁਸੀਂ ਜੇ ਮੰਨਣਾ ਤੇ ਫਿਰ ਇਹ ਭਾਜੀ ਤੁਸੀਂ ਇਹ ਕੰਮ ਕਰਦੇ ਹੋ ਤੇ ਤੁਹਾਨੂੰ ਇਸ ਰੋਜ਼ਗਾਰ ਦੇ ਵਿੱਚ ਹੇ ਕਿਉਂ ਜੀ ਉਹ ਗਰਮ ਤੇ ਸਿਰਫ ਸਰ੍ਹਦੀਆਂ ਲਈ ਐ ਫਿਰ ਉਸ ਤੋਂ ਬਾਅਦ ਫਿਰ ਕੇ ਮੇਕਾ ਉਹ ਤਾਂ ਗਰਮੀ ਵੀ ਹੋਰ ਮੱਕੀ ਸੋਹਰੇ ਨਾਲ ਕੰਮ ਚੱਲਦਾ ਮੱਕੀ ਮੱਕੀ ਸੋਹਰੇ ਰਹਾ ਇਹ ਜਦ ਤੱਕ ਲੋੜੀ ਤੱਕ ਵੀ ਲਗੰਬਾ ਕਿਉਂ ਹੋਰ ਸੋਹਰੇ ਹੁੰਦੀਆਂ ਕਈ ਵੈਰਟੀ ਮੜੀ ਮੜੀਆਂ ਚੱਲਦੀਆਂ ਨੇ ਮਾਰਾ ਮੋਟਾ ਬੱਚਾ ਪਣੀ ਚੱਲਦਾ ਲੋੜੀ ਤੇ ਵੀ ਸਗੜ ਹੁੰਦਾ ਨਾ ਮੂਕਲੀ ਤੋਂ ਬਗੈ ਲੋੜੀ ਨਹੀਂ ਹੋ ਸਕਦਾ ਨਾ ਨਾ ਲੋੜੀ ਨਾ ਗੁੱਡੀਆਂ ਵਾਲੋਂ ਤੇ ਨਾ ਦੋਰਾ ਇਹਦੇ ਰੋ ਤੇ ਲੋੜੀ ਦਾ ਮੁੱਲੀ ਕੋਈ ਨਹੀਂ ਮੂਫਲੀ ਦੇ ਮਾਜੇ ਦੀ ਗੱਲ ਕਰੀਏ ਮਾਜੇ ਇਲਾਕੇ ਦੀ ਗੱਲ ਕਰੀਏ ਪਤੰਗਬਾਜ਼ੀ ਔਰ ਮੂਫਲੀ ਤੋਂ ਬਿਗੈਰ ਲੋੜੀ ਪੂਰੀ ਨਹੀਂ ਹੁੰਦੀ ਹਰ ਘਰ ਦੀ ਲੋੜੀ ਉਦੋਂ ਹੀ ਪੂਰੀ ਹੁੰਦੀ ਹੈ ਜਦੋਂ ਕੋ ਮੂਫਲੀ ਤੇ ਪਤੰਗਾ ਲੈ ਕੇ ਜਾਏਗਾ ਆਪਾਂ ਦੁਕਾਨਦਾਰ ਜਿਹੜੇ ਇੱਥੇ ਦੁਕਾਨ ਕਰਦੇ ਨੇ ਕਾਫੀ ਸਾਲਾਂ ਤੋਂ ਭਾਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ ਮਾਰੇ ਇਹ ਆਪਣੀ ਸ਼ੋਪ ਹੈ ਸਾਡੇ ਦਾਦਾ ਦੇ ਵੇਲੇ ਚੱਲ ਰਹੀ ਹੈ ਤਾਂ 70 ਤੋਂ 72 ਸਾਲ ਹੋ ਗਏ ਇਹਨਾਂ ਨੂੰ 70 ਸਾਲ ਹੋ ਗਏ 70 ਤੋਂ 72 ਹੋਇਆ ਹੈ ਦਜੀ ਪੂਰੀ ਤੀਜੀ ਤੀਜੀ ਵੀਡੀਓ ਤੇ ਚਾਹ ਰਿਹਾ ਹਾਂ ਤੀਜੀ ਪੀੜੀ ਦਾ ਜੀ ਸਰ ਤੇ ਉਹ ਮੈਂ ਦਿਖਾਇਆ ਕਿ ਮੂੰਫਲੀ ਤਿਆਰ ਕਰਨ ਦਾ ਢੰਗ ਤੇ ਜਿਹੜੇ ਤੁਹਾਡੇ ਕਾਰੀਗਰ ਵੀ ਦੱਸ ਰਿਹਾ ਸੀ ਕਿ ਪਹਿਲੇ ਦੂਸਰੇ ਤਰੀਕੇ ਨਾਲ ਹੁੰਦੀ ਸੀ ਹੁਣ ਮਸ਼ੀਨੀ ਪਹਿਲੇ ਮੱਠੀ ਨਾਲ ਹੱਥਾਂ ਨਾਲ ਹੁੰਦੇ ਹੀ ਪਹਿਲੇ ਤੇ ਹੁਣ 30 ਸਾਲ ਹੋ ਗਏ ਨੇ ਬਸ ਹੁਣ ਇਹ ਡਰਮ ਦੇ ਨਾਲ ਹੀ ਕਰਦੇ ਜਿਹਦਾ ਇੰਨਾ ਸਮੇਂ ਦੇ ਨਾਲ ਤੁਹਾਨੂੰ ਪਤਾ ਉਹਦੇ ਨਾਲ ਹੀ ਚੱਲੀ ਜਾ ਰਹੀ ਹੈ ਮੂੰਫਲੀ ਕਹਿੰਦੇ ਜਿਹੜਾ ਇੱਕ ਸਸਤਾ ਡਰਾਈ ਫਰੂਟ ਹੈ। ਇਹ ਵੀ ਸਸਤਾ ਡਰਾਈ ਫਰੂਟ ਵੀ ਮੰਨਿਆ ਜਾਂਦਾ। ਕਿੰਨਾ ਲੋਕਾਂ ਦਾ ਰੁਝਾਨ ਕਿਵੇਂ ਆ ਮੋਫਲੀ ਘਚਕ ਦੇ ਵਾ। ਬਾਹਰ ਤੇ ਠੰਡਾ ਪੁੱਤਰ। ਵਾ ਵਾ ਵਾ। ਵਾ ਮੋਫਲੀ ਖਾ ਰਹੇ ਨੇ। ਜੇ ਨਹੀਂ ਕੋਈ ਬਦਾਮ ਖਾਦਾ ਤਾਂ ਮੋਫਲੀ ਖਾ ਕੇ ਆਪਣਾ ਇੰਜੋਏ ਕਰ ਰਿਹਾ। ਮੱਤਸਾਹੀ ਬੰਦ ਆਨੇ ਵੀ ਖਾ ਰਿਹਾ ਵਾ, ਸ਼ੋਅ ਕਰੀ ਰਿਹਾ ਵਾ। ਮੱਤਸਾਹੀ ਬੰਦਾ ਇਦਾਂ ਦਾ ਕਿ ਹੱfte ਜਨਗੀ 10 15 ਦਿਨਾਂ ਬਾਅਦ ਆ ਰਿਹਾ ਹੱfte ਬਾਅਦ ਆ ਰਿਹਾ ਵਾ ਸ਼ੌਗ ਦਾ ਰੁਟੀਨ ਆ ਖਾ ਰਿਹਾ ਵਾ ਲੋੜੀ ਵੀ ਖਾਸ ਕਰਕੇ ਲੋੜੀ ਵਾਲੇ ਦਿਨ ਤੇ ਮੁਕਲੀ ਦਾ ਸਗਣ ਹੀ ਹੁੰਦਾ ਨਾ ਜੀ ਜੀ ਸਰ ਇਹ ਇੱਕ ਤਿਹਾਰ ਹੈਗਾ ਉਹ ਸਾਰੇ ਮਨਾਉਂਦੇ ਨੇ ਲੋੜੀ ਨੂੰ ਕਿਉਂਕਿ ਜਦੋਂ ਭੁੱਗਾ ਵੀ ਬਲਦਾ ਰਾਤ ਤੇ ਉਹਦੇ ਵਿੱਚ ਵੀ ਕਹਿੰਦੇ ਕਿ ਮੁਕਲੀ ਦਾ ਸਗਣ ਕੀਤਾ ਜਾਂਦਾ ਸਾਲ ਦੇ ਵਿੱਚ ਬਿਲਕੁਲ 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 ਮਾਰੇ ਤਿਹਾਰ ਚੱਲਦੇ ਰਹੇ ਨੇ ਆ ਅੱਜ ਦੇ ਚੱਲ ਰਹੇ ਨੇ ਆਤ ਤੋਂ ਚੱਲ ਰਹੇ ਨੇ ਇਹ ਗਾँव ਵੀ ਚੱਲਨੇ ਨੇ ਅਸੀਂ ਰਹੀਏ ਨਾ ਰਹੀਏ ਇਹ ਗਾਹ ਚੱਲਦੇ ਰਹੇ ਨੇ ਬਿਲਕੁਲ ਤੁਸੀਂ ਤਸਵੀਰਾਂ 'ਚ ਦੇਖਿਆ ਕੁਝ ਗਾਹਕ ਵੀ ਨੇ ਇੱਥੇ ਸਭ ਤੋਂ ਪਾਣੀ ਦੀ ਦੁਕਾਨ ਆ ਗਿਆ ਮਹਿੰਗਾ ਮੌਫੀ ਵਾਲਾ ਠੀਕ ਹੈ ਜੀ ਇਹਨਾਂ ਵਾਲਾ ਮੌਫੀ ਸਾਰੇ ਪਟਾਗੇ ਸ਼ਾਇਦ ਤੁਹਾਨੂੰ ਮਿਲ ਸਕਦੀ ਜਿਹੜਾ ਇਹ ਕੋਈ ਮੌਫੀ ਖਾ ਰਿਹਾ ਨਾ ਦੋ ਦਰਾਂ 'ਚ ਖਾ ਰਿਹਾ ਵੇਖੋ ਬਈ ਖਾ ਰਦਾ ਵਾਹ ਮਜ਼ਾ ਆ ਗਿਆ ਪਟਾਗੇ ਚਾਹ ਕਿੱਦਾਂ ਦਾ ਰਾਹ ਦਾ ਪਤਾ ਦਿੱਤੇ ਫੜੇ ਜਮਾ ਦਾ ਪਹਿਲਾ ਹੈ ਪਰ ਮੇ ਤੁ ਲੋਗੇ ਤ ਹੈ ਗੰਗਾ ਮੋਫਲੀ ਵਾਲਾ ਮੈਂ ਆ ਪੜਾ ਮੈਂਗਾ ਮੂਫਲੀ ਵਾਲਾ 70 ਸਾਲ ਤੋਂ ਕਿੰਦੀ ਦੁਕਾਨ ਆ ਤਿੰਨ ਪੀੜੀਆਂ ਹੋ ਗਈਆਂ ਉਨ ਚੌਥੀ ਪੀੜੀ ਵੀ ਤਿਆਰ ਆ ਇਹਦਾ ਜਮੇ ਬਣੇ ਹਲੇ ਇਹਦਾ ਜਮਨੇ ਮੋਫਲੀ ਕਾ ਤੇ ਸਾਡਾ ਮਨ ਖੁਸ਼ ਹੋ ਗਿਆ ਕਿ ਪਥੋਈ ਤਾਕਤ ਉਹ ਆਇਆ ਯਾਰ ਵਾਸਤੇ 10000 ਆ ਆ ਵਧਾਇਆ ਤਾਂ ਆਇਆ ਬਿਲਕੁਲ ਤੁਸੀਂ ਤਸਵੀਰਾਂ ਜੀ ਦੇਖਿਆ ਕਿਵੇਂ ਸਰਦੀਆਂ ਦੀ ਕਹਿ ਲਈਏ ਸੁਗਾਤ ਮੂਫਲੀ ਜਿਹੜੀ ਬਾਜ਼ਾਰਾਂ ਦੇ ਵਿੱਚ ਵਿਕਰੀ ਹੋ ਰਹੀ ਆ ਔਰ ਹਰ ਵਰਗ ਪੈਨੇਤੀ ਹਰ ਵਰਗ ਦੇ ਪਹੁੰਚ ਦੇ ਵਿੱਚ ਆਏ ਡਰਾਈ ਫਰੂਟ ਦੇ ਡਰਾਈ ਫਰੂਟ ਦੇ ਇਹ ਇਹਨੂੰ ਕਹਿ ਸਕਦੇ ਹੋ ਕਿ ਇਹ ਇੱਕ ਇੱਕ ਤਰ੍ਹਾਂ ਦਾ ਡਰਾਈ ਫਰੂਟ ਦੇ ਤੌਰ ਤੇ ਲੋਕ ਜਿਹੜੇ ਨਹੀਂ ਡਰਾਈ ਫਰੂਟ ਪਹੁੰਚ ਕਰਦੇ ਲੈਣਾ ਜਿਨ੍ਹਾਂ ਦੇ ਬਜਟ ਦੇ ਵਿੱਚ ਨਹੀਂ ਹੈ ਮਹਿੰਗਾ ਡਰਾਈ ਫਰੂਟ ਲੈਣਾ ਉਹ ਮੂੰਫਲੀ ਨਾਲ ਵੀ ਵਗਲਾ ਕਰਦੇ ਬਾਕੀ ਇਹ ਇੱਕ ਮੂੰਫਲੀ ਖਾਸ ਕਰਕੇ ਜੇ ਮਾਝੇ ਵਾਲਿਆਂ ਦੀ ਮੈਂ ਪਹਿਲੇ ਵੀ ਜਿਵੇਂ ਕਿਹਾ ਕਿ ਖਾਸ ਇੱਕ ਲੋਹੜੀ ਦੇ ਨਾਲ ਜੁੜਿਆ ਹੋਇਆ ਇਤਿਹਾਸ ਦੇ ਨਾਲ ਮੂੰਫਲੀ ਹਰ ਘਰ ਦੀ ਇੱਕ ਕਾਇਲੀਏ ਸੁਗਾਤ ਭੜ ਕੇ ਪਹੁੰਚਦੀ ਹੈ ਕੈਮਰਾ ਪਰਸਨ ਵਿੱਕੀ ਦੇ ਨਾਲ ਗੁੱਟਲ ਚਾਵਲਾ ਜਗਮਾਨੀ ਟੀਵੀ ਲਈ ਗੁਰਦਾਸਪੁਰ